ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ ਤੇ ਚਾਰ ਹੀ ਗੱਭਣ ਆ, ਬਸ ਲਗਭਗ 4-5 ਦਿਨ ਹਫ਼ਤੇ ਦੇ ਆਸ-ਪਾਸ ਸਮਾਂ ਲੈਂਦੇ ਆ। ਇੱਕ ਹੋਰ ਗੱਲ ਬਈ, ਚਾਰੇ ਗਰਮੀ ਦੇ ਤੋਹਫੇ ਆ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਦੁੱਧ ਆਊ ਇਹਨਾਂ ਦਾ ਚੰਗਾ, ਫੈਟ ਆਊ ਚੰਗੀ। ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਤੇ ਚੱਲੂਗਾ ਤੇ ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਭੈਣ ਭਰਾਵਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਤੁਹਾਨੂੰ ਵੀਡੀਓ ਦਾ ਪਤਾ ਲੱਗਦਾ ਰਹਿੰਦਾ ਹਨਾ।
ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰ ਲਿਓ, ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ, ਜਦੋਂ ਵੀਡੀਓ ਪਊ ਉਹਦੀ ਨੋਟੀਫਿਕੇਸ਼ਨ ਆ ਜਾਊਗੀ।
ਹਾਂ, ਨੋਟੀਫਿਕੇਸ਼ਨ ਆ ਜਾਂਦਾ। ਹਾਂ, ਬਾਕੀ ਰਹਿ ਗਈ ਗਰਮੀ ਦੇ ਤੋਹਫਿਆਂ ਦੀ ਗੱਲ ਬਾਈ, ਆਪਾਂ ਨੂੰ ਵੀ ਪਤਾ ਮੂਹਰੇ ਗਰਮੀ ਆਉਂਦੀ ਆ ਤੇ ਸਾਰਾ ਕੁਝ ਕ੍ਰੋਸ ਹੀ ਚੱਲਣਾ।
ਠੀਕ ਹੈ ਜੀ। ਗਰਮੀ ਗਰਮੀ ਵੀਰੇ ਹੁਣ ਵੀ ਬਹੁਤ ਆ, ਬਹੁਤ ਆ ਗਰਮੀ,
ਹਾਂ, ਹੁਣ ਵੀ ਬਹੁਤ ਆ ਤੇ ਪਿਓਰ ਵਾਲੇ ਪਾਸੇ ਆਪਾਂ ਘਟ ਗਏ ਆ ਥੋੜਾ ਜਿਹਾ, ਤੇ ਡਿਮਾਂਡ ਵੀ ਕ੍ਰੋਸ ਦੀ ਆ,
ਘਟ ਗਏ, ਸਹੀ ਗੱਲ ਹੈ ਜੀ। ਕਿਉਂਕਿ ਵੀਰੇ ਜਿਹਨੇ ਸਿੰਗਲ ਨਗ ਰੱਖਣਾ ਹੁੰਦਾ ਉਹਦੇ ਵਾਸਤੇ ਪਿਓਰ ਸਾਂਭਣੀ ਔਖੀ ਹੋ ਜਾਂਦੀ, ਜਿਨ੍ਹਾਂ ਦਾ ਚਲੋ ਕੰਮ ਹੀ ਹਾਈ ਲੈਵਲ ਦਾ, ਹਾਂ ਉਹਨਾਂ ਨੂੰ ਕੋਈ ਵੱਟਾ ਨਹੀਂ।
ਔਖੀ ਹੋ ਜਾਂਦੀ ਆ। ਜਿਹਦੇ ਦਾ ਬਾਈ ਸਿਸਟਮ ਬਣਿਆ ਹੁੰਦਾ ਵੱਡਾ, ਉਹ ਤਾਂ ਸਾਂਭੀ ਜਾਂਦੇ ਆ। ਕਈ ਭੈਣ ਭਰਾ ਕਹਿ ਦਿੰਦੇ ਆ ਫਾਰਮਾਂ 'ਚ ਤਾਂ ਖੜੀਆਂ ਗਰਮੀ ਨਹੀਂ ਮੰਨਦੀਆਂ ਬਾਈ, ਉਹਨਾਂ ਦਾ ਸਿਸਟਮ ਹੀ ਉਦਾਂ ਦਾ ਹੁੰਦਾ ਹਨਾ।
ਫਾਰਮ ਵਾਲਿਆਂ ਦੇ ਬਾਈ ਸਿਸਟਮ ਹੀ ਉਹਨਾਂ ਦਾ ਉਹਦੇ ਕਹਿਣ ਨੂੰ ਰੁਪਈਆ ਥੱਪਿਆ ਵਾਲਾ ਹੁੰਦਾ ਉੱਤੇ ਫੇਰ ਖੜਦੀ ਆ।
ਹਾਂ, ਆਹੀ ਤਾਂ ਰੌਲਾ ਬਾਈ। ਸਾਹੀਵਾਲ ਦਾ ਕ੍ਰੋਸ ਆ ਬਰਾੜਾ, ਰੀਜਨਲ ਦੂਜਾ ਸੂਆ ਬਾਈ, ਵਜਨ ਵੀ ਚੰਗਾ ਤੇ ਬਾਈ ਤੋਹਫਾ ਹੀ ਆ।
ਸੂਆ ਵਜਨ ਬੜਾ ਚੰਗਾ ਬਈ।
ਲੈ ਲੈ ਲੈ
ਲਓ ਜੀ ਚੈੱਕ ਕਰੋ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਥੋੜਾ ਜਿਹਾ ਡਰਦੀ ਆ ਕੈਮਰੇ ਤੋਂ ਡਰ।
ਬਾਉ ਮੜਾ ਕੈਮਰੇ ਤੋਂ ਡਰਦੀ ਆ ਵੈੜ, ਭਲਾ ਗਾਰੰਟੀ ਹੋਊ ਬਾਈ ਆਪਣੀ ਸਾਰੀਆਂ ਦੀ, ਭਾਰ ਪਿੱਛੇ ਦੀ, ਥਣਾਂ ਦੀ, ਠੀਕ ਆ, ਤੇ ਠੰਡੇ ਸੀਲ ਦੀ।
ਠੀਕ ਹੈ ਜੀ, ਠੀਕ ਹੈ ਬਈ। ਠੰਡੀ ਸੀਲ ਓਪਰਾ ਕਰਦੀ ਆ ਥੋੜਾ ਜਿਹਾ।
ਹਾਂ, ਤੇ ਨਾਲ ਇਹ ਵੀ ਗਾਰੰਟੀ ਹੋਊ ਆਪਣਾ ਮਾਲ ਹਿਮਾਚਲ ਵਾਲਾ ਨਹੀਂ ਹੁੰਦਾ।
ਠੀਕ, ਇਹ ਵੀ ਗਾਰੰਟੀ ਹੋਊਗੀ।
ਹਾਂ, ਗਾਰੰਟੀ ਹੋਊ ਬਾਈ।
ਠੀਕ ਹੈ, ਜੇ ਕੋਈ ਆ ਕੇ ਇੱਥੇ ਸਾਬਤ ਕਰ ਦੇਵੇ ਸਾਰੀਆਂ, ਕਿਰਾਇਆ ਵੀ ਆਪਦੇ ਕੋਲ।
ਬਾਈ ਗਾਈਆਂ ਫ੍ਰੀ ਦੇ ਦਾਂਗੇ ਸਾਰੀਆਂ ਬਾਈ, ਖੜਕਦੀ ਆ, ਸਿੱਧੀ ਗੱਲ ਆ।
ਠੀਕ ਹੈ, ਠੀਕ ਹੈ ਜੀ,
ਹਾਂ, ਉਹ ਬੰਦਿਆਂ ਨੇ ਦੋ ਤਿੰਨ ਵਾਰੀ ਮੈਨੂੰ ਆ ਫੁੱਦੂ ਲਾਇਆ ਹਿਮਾਚਲ ਵਾਲਿਆਂ ਨੇ, ਕਿਉਂਕਿ ਮੈਂ ਪਹਿਲਾਂ ਗੱਡੀਆਂ ਲੈ ਕੇ ਜਾਂਦਾ ਹੁੰਦਾ ਸੀ।
ਠੀਕ ਹੈ ਜੀ,
ਹਾਂ, ਆਪਾਂ ਤਾਂ ਸਿੱਧਾ ਹੀ ਕਿਹਾ ਵੀ ਆਪਾਂ ਤਾਂ ਨਾ ਬਈ ਮਾਲ ਲੈਣਾ ਤੇ ਨਾ ਵੇਚਣਾ ਤੁਹਾਡਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਫੋਨ ਮੈਨੂੰ ਨਿੱਤ ਵਾਂਗੂ ਆਉਂਦੇ ਉਹਨਾਂ ਦੇ ਵੀ ਤੇਰੇ, ਹਾਂ ਵੀ ਤੇਰੇ ਨੇੜੇ ਤੇਰੇ ਏਰੀਏ 'ਚ ਖੱਡਾ ਚੱਲਦਾ ਸਾਡਾ, ਅਸੀਂ ਭੇਜਦੇ ਹਾਂ, ਤੂੰ ਵੀ ਵੇਚ।
ਅੱਛਾ ਬਈ ਮਾਲ ਲੈ ਜਾਓ। ਠੀਕ ਹੈ ਜੀ,
ਮੈਂ ਕਿਹਾ ਵੀ ਨਹੀਂ, ਆਪਾਂ ਨਹੀਂ ਵੇਚਣਾ।
ਠੀਕ ਹੈ ਜੀ।
ਹਾਂ
ਗਾਰੰਟੀ ਹੋਊਗੀ ਬਾਈ, ਕਹਿੰਦਾ ਹਿਮਾਚਲ ਵਾਲਾ ਮਾਲ ਨਹੀਂ ਹੋਣਾ। ਬਾਕੀ ਵਜਨ ਵਜੂਦ ਬੜਾ ਚੰਗਾ। ਬਾਕੀ ਵੀਰੇ ਜਿਹੜੇ ਬੰਦੇ ਪਾਰਖੂ ਆ ਉਹਨਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਹੁੰਦੀ ਗੀ।
ਬਾਈ, ਲਿਆਉਣ ਨੂੰ ਤਾਂ ਆਪਾਂ ਨੂੰ ਵੀ ਪਤਾ 20 22 ਨੂੰ ਉੱਥੋਂ ਫੜ ਲਿਆਉਣੇ ਆ, ਠੀਕ ਆ, ਨਫਾ ਖੁੱਲਾ ਦਿੰਦੀਆਂ, ਪਰ ਮੁੜ ਕੇ ਲੋਕ ਪੁੱਤਾਂ ਨੂੰ ਗਾਲਾਂ ਕੱਢਦੇ, ਉਹਦਾ ਕੀ ਫਾਇਦਾ
ਸਹੀ ਗੱਲ ਆ, ਸਹੀ ਗੱਲ ਆ ਜੀ। ਬਾਕੀ ਸੰਭੀ ਪਲੀ, ਵਜਨ ਵਜੂਦ ਪੂਰਾ ਚੰਗਾ, ਸੋਹਣਾ ਹਵਾਨਾ, ਤਿਆਰੀ ਬਹੁਤ ਕਮਾਲ ਦੀ ਕਰਦੀ ਹੁੰਦੀ ਹੈ ਜੀ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦਾ ਵਜਨ ਆ ਉਸ ਹਿਸਾਬ ਨਾਲ ਦੁੱਧ ਚੰਗਾ ਕੱਢੂ ਬਾਈ।
ਬਾਈ।
17-18 ਕਿਲੋ ਅਗਲੇ ਨੇ ਕਿਹਾ, 17-18 ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈ ਲੈਣਾ।
ਠੀਕ ਹੈ ਜੀ, ਠੀਕ ਹੈ ਜੀ। ਸਮਝ ਨਾ ਲੈਣਾ ਕਿਉਂਕਿ ਵੀਰੇ ਸੇਵਾ ਦਾ।
ਹਾਂ, ਤੇ ਪਰ ਜੇ ਇਹਨੇ ਇੰਨਾ ਨਾ ਪਿਆਇਆ ਵਜਨ ਵਾਲੀ ਨੇ, ਫਿਰ ਉਹ ਤੈਨੂੰ ਮੈਂ ਦੱਸੀ ਜਾਣਾ ਵੀ ਜਿਨ੍ਹਾਂ ਦੀਆਂ ਪਸਲੀਆਂ ਦੀ ਉਹਨਾਂ ਨੇ ਤਾਂ ਪਿਆਉਣਾ ਨਹੀਂ।
ਇਹਦੇ 17-18 HF ਦੇ ਵੀਰੇ 25 ਕਿਲੋ ਵਰਗਾ ਹੋਊਗਾ।
ਲੈ ਹਾਂ, ਲੈ ਲੈ
ਬਾਕੀ ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਥਣ ਬੜਾ ਟੌਪ ਦਾ, ਉਹ ਵੈਸੇ ਹੀ ਕਰਦੀ ਸੀਗੀ, ਠੰਡੀ ਸੀਲ ਪੂਰੀ ਆ।
ਲੈ, ਹਾਂ
ਪਹਿਲਾਂ ਹੀ ਦੱਸ ਦਿੰਨੇ ਬਾਈ, ਹਾਈਟ ਨਾਰਮਲ ਆ ਜਾਂਦੀ ਆ, ਕੋਈ ਐਵੇਂ ਵੱਡੀ ਛੋਟੀ ਵੀ ਨਹੀਂ ਤੇ ਵੱਡੀ ਵੀ ਨਾ ਸਮਝੇ।
ਨਾਰਮਲ ਆ ਬਾਈ, ਨਾਰਮਲ ਆ। ਤੇ ਛੋਟੀ ਵੀ ਨਾ ਕੋਈ ਸਮਝੇ, ਹਾਂ ਵੱਡੀ ਵੀ ਨਾ ਸਮਝੇ।
ਸਹੀ ਗੱਲ ਆ, ਨਾਰਮਲ ਹਾਈਟ ਆ, ਪਰ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ।
ਹਾਂ ਹਾਂ,
ਤਿਆਰੀ ਬਹੁਤ ਸੋਹਣੀ ਆ, ਵੱਡਾ ਹਵਾਨਾ, ਗਿੱਠ ਡੂਢ ਗਿੱਠ ਵਾਂਗੂ ਹਵਾਨਾ ਸਟਾਰਟ ਹੁੰਦਾ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਹਜੇ ਸਮਾਂ ਵੀ ਲੈ ਜੂ ਵੀਰੇ, ਸਮਾਂ ਲੈਂਦੀ ਆ।
4 ਤੋਂ 5 ਦਿਨ ਬਾਈ।
ਠੀਕ ਹੈ ਜੀ।
ਹਾਂ, ਅਗਲੇ ਦੱਸਣ
ਤੇ ਜਾਇਜ਼ ਲੈਣ ਦੇਣ ਜੀ ਵਾਲੀ ਡਿਮਾਂਡ ਜਿਹੜੀ ਜਮਾ ਫਿਕਸ ਜਾਇਜ਼ ਜੀ।
ਮੁੱਲ ਕਰਨ ਦਾ ਫੜਾ ਆਪਣਾ 65 ਕਰਾ ਲਾ, 66 ਕਰਾ ਲਾ, ਠੀਕ ਆ।
ਠੀਕ ਹੈ ਜੀ।
ਇਹਦੀ ਆਪਾਂ 60 ਜੋ 1000 ਰੁਪਿਆ ਛੋੜ ਕਰਾਂਗੇ, ਛੋੜ ਛੱਪਾ ਹੋਰ ਕਰ ਦਾਂਗੇ।
ਹੋ ਜੂ ਮਾਨਤਾਨ ਛੋਟ ਛੱਪਾ, ਚਲੋ ਛੋਟ ਛੱਪਾ ਹੋ ਜੂ ਆਏ ਗਏ ਸੱਜਣ ਦਾ, ਬਾਹਲਾ ਨੀ ਗਾ ਜਾਣੀ ਆਏ ਨਾ ਕੋਈ 50 ਤੇ ਫਿਰਦਾ ਰਵੇ।
ਹਾਂ ਬਸ ਆਏ ਹੋਏ ਦਾ ਬਾਹਲਾ ਨਹੀਂ ਕਹਿ ਸਕਦੇ, ਪਰ ਇੱਕ ਆ ਵੀ ਭੈਣ ਭਰਾ ਬਾਈ ਪੈਸੇ ਲਾਉਣੇ ਆ, ਆਪਾਂ ਨੂੰ ਬਾਹਲਾ ਨਹੀਂ ਵੀ ਆਨਲਾਈਨ ਮੰਗਾਓ, ਠੀਕ ਆ।
ਹਾਂਜੀ, ਸਹੀ ਗੱਲ ਹੈ ਜੀ।
ਆਪਣੇ ਘਰੇ ਆਓ, ਚਾਹ ਪਾਣੀ ਪੀਓ, ਤਸੱਲੀ ਕਰੋ, ਫਿੱਟ ਆ, ਠੀਕ ਆ। ਥਣੋਂ ਗਲਤ ਪਸ਼ੂ ਹੋਇਆ ਸਾਈ ਵੀ ਮੋੜ ਕੇ ਮੋੜਾਂਗੇ, ਖਰਚਾ ਵੀ ਦੇਵਾਂਗੇ।
ਠੀਕ ਹੈ ਜੀ। ਬਾਕੀ ਵੀਰੇ ਇਹ ਗੱਲ ਹੁੰਦੀ ਹੈ ਨਾ, ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਬਈ ਜਦੋਂ ਆਪਾਂ ਮੰਨ ਲਾ ਜਿਹਨੇ ਜਿੰਨਾ ਬਜਟ, ਆਪਾਂ ਇਹ ਨਹੀਂ ਕਹਿੰਦੇ ਸਾਰਿਆਂ ਨੇ ਇੱਕੋ ਜਿਹੇ ਪੈਸੇ ਲਾਉਣੇ ਆ, ਜਿੰਨੇ ਵੀ ਪੈਸੇ ਲਾਉਣੇ ਫਿਰ 200-300 ਦਾ ਤੇਲ ਨਾਲ ਕੋਈ ਮਹਿੰਗੀ ਨਹੀਂ ਹੁੰਦੀ ਗਾ।
ਹਾਂਜੀ ਬਾਈ, ਉਹ ਤਾਂ ਨਾਰਮਲ ਗੱਲ ਹੀ ਆ ਬਾਈ।
ਸਹੀ ਗੱਲ ਹੈ ਜੀ,
ਬਾਕੀ ਤੈਨੂੰ ਮੈਂ ਉਹੀ ਕਹੀ ਜਾਂਦਾ ਵੀ 22-23 ਦੀਆਂ ਲੈ ਕੇ 50-50 ਦਾ ਲੋਕ ਉਹਨਾਂ ਦਾ ਮੰਗੀ ਜਾਂਦੇ ਜਿਨ੍ਹਾਂ ਦੀ ਮੋਕ ਹਟ ਗਈ, ਕੋਈ ਹਟਾ ਹੀ ਨਹੀਂ ਸਕਦਾ।
ਜਾਇਜ਼ ਡਿਮਾਂਡ ਆ, ਇਹ ਤਾਂ ਗੱਲ ਸਹੀ ਹੈ ਜੀ।
ਹਾਂ,
60,000 ਚੋਂ ਖੁੱਲੀ ਛੋੜ ਹੋ ਜੂ। ਚਲੋ, ਤੇ
ਆ ਵੀ ਵੈੜ ਵੀਰੇ ਦੂਜਾ ਸੂਆ ਸੂੰਦੀ ਆ, 4 ਤੋਂ 5 ਦਿਨ ਹੀ ਬਰਾੜਾ ਇਹ ਲੈਂਦੀ ਆ, ਠੀਕ ਆ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਠੀਕ ਹੈ ਜੀ। ਬਾਕੀ ਚੈੱਕ ਕਰ ਸਕਦੇ ਹੋ,
ਹਾਂ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਆ, ਕ੍ਰੋਸ ਚ ਵੈੜ ਇਹ ਆ ਬਾਈ।
ਇਹ ਵੀ ਕ੍ਰੋਸ ਹੈ ਜੀ।
ਹਾਂ, ਬਾਕੀ ਤੋੜ ਕੇ ਵਿਖਾ ਦੇ।
ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਇਹਦਾ ਚੰਗਾ ਆ ਜਾਂਦਾ ਵੀਰੇ, ਇਹਦਾ ਚੰਗਾ ਵਜਨ ਵਾਲੀ ਹੈ, ਸਭੀ ਪਲੀ ਸਾਰੀਆਂ ਹੀ ਆ, ਕੋਈ ਐ ਨਹੀਂ ਲਿਸੜਾਂ ਜੀਆਂ।
ਹਾਂ ਬਾਈ, ਵਜਨ ਵਾਲੀ ਆ, ਵੱਡੀ ਆ ਵੈੜ।
ਦਿਨ ਜ਼ਰੂਰ 5-4 ਇਹ ਕੱਢਦੀ ਆ ਜੀ। ਜਿਹੜੇ ਦਿਨ ਹੁੰਦੇ ਆ ਵੀਰੇ 2-4 ਦਿਨ ਵੱਧ ਵੀ ਹੋ ਸਕਦੇ ਆ ਤੇ ਘੱਟ ਵੀ ਹੋ ਸਕਦੇ। ਸੋਹਣਾ ਹਵਾਨਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਾਣਾ, ਫੋੜ ਛਾਂਗ ਭੋਰਾ ਵੀ ਨਹੀਂ ਜੀ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ।
ਬਾਕੀ ਨਵਾਈ ਆ ਥੋੜੀ, ਉਵੇਂ ਪਿੰਡਾ ਹਜੇ ਗਿੱਲਾ ਪਿਆ।
ਲਓ ਜੀ, ਕਰੋ ਚੈੱਕ।
ਹਾਂ, ਬਾਕੀ ਬੂਥੀ ਬਹੁਤ ਸੋਹਣੀ ਆ ਬਾਈ, ਲੈ
ਬਾਕੀ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਓ ਜੀ।
ਨਿੱਕੇ ਨਿੱਕੇ ਕੰਨ ਆ ਵੈੜ ਦੇ।
ਟੌਪ ਦਾ ਥਣ ਆ, ਫੋੜ ਛਾਂਗ ਭੋਰ, ਫਿਟਨੈਸ ਵਾਲਾ ਹਵਾਨਾ ਵੀਰੇ, ਕੋਈ ਐ ਨਹੀਂ ਟੁੱਟ ਮਾਲੇਵਾ ਨੀ ਗਾ ਬਈ ਐਵੇਂ ਲੰਕਦਾ ਜਾਂ ਫਿਰੂਗਾ, ਐਨ ਪ੍ਰੋਪਰ ਫਿਟਨੈਸ ਵਾਲਾ ਜੀ।
ਹਾਂਜੀ ਬਾਈ,
ਬਾਕੀ ਠੰਡੀ ਸੀਲ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤੇ ਇਹਦੀ ਡਿਮਾਂਡ ਜੀ?
ਅੱਜ ਦੀ ਬਾਈ ਇਹਦੀ ਡਿਮਾਂਡ ਆ 61000 ਰੁਪਿਆ।
ਜੋੜਾ ਲੈ ਜੇ ਸੱਜਣ ਵੀਰੇ ਕੋਈ।
ਜੋੜੇ 'ਚੋਂ ਵੱਧ ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ,
ਠੀਕ ਆ, ਆਹ ਜੋੜੇ 'ਚੋਂ ਵੱਧ ਕਰ ਦਾਂਗੇ, ਕੋਈ ਗੱਲ ਨਹੀਂ, ਪਰ ਕੱਲੀ ਦਾ ਇਹਦਾ 61000 ਰੁਪਿਆ ਛੋਟ ਛੱਪਾ ਹੀ ਹੋਊਗਾ।
ਵੱਧ ਹੋ ਜਾਊਗਾ। ਚਲੋ ਕੱਲੀ ਦਾ ਛੋੜ ਛੱਪਾ ਹੀ ਹੋਊਗਾ, ਜਾਇਜ਼ ਡਿਮਾਂਡ ਹੈ ਜੀ।
ਹਾਂ, ਜਮਾ ਜਾਏ ਬਾਈ।
ਅੱਗੇ 3 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦੇ?
ਇਹ ਵੀ ਬਾਈ ਅਗਲੇ ਨੇ ਤਾਂ ਦੂਜੇ ਕਿਹਾ, ਭੈਣ ਭਰਾ ਕੋਈ ਤੀਜੇ ਮੰਨ ਲੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਜੇ ਆਪਦੀ ਸਮਝ ਨਾਲ ਲੈ ਲੇ,
ਸੂਏ ਦੀ ਕੋਈ ਜੁਦਾਈ ਨਹੀਂ ਬਈ, ਜਿਹੜੀ ਤਾਂ ਤੁਸੀਂ ਜਿਹੜਾ ਮਰਜ਼ੀ ਮੰਨ ਲਓ।
ਆਪਾਂ ਦੂਜੇ ਮੰਨ ਕੇ ਲਈ ਆ ਬਾਈ।
ਠੀਕ ਹੈ ਜੀ,
ਠੀਕ ਆ, ਭੈਣ ਭਰਾ ਆਪਦੀ ਸਮਝ ਨਾਲ ਲੈ ਲਓ। ਇਹ ਦੋਨੇ ਵਹਿੜਾਂ, ਠੀਕ ਆ, ਇੱਕੋ ਘਰੋਂ ਆਈਆਂ ਵਹਿੜਾਂ ਤੇ ਦੁੱਧ ਦੀ ਫੁੱਲ ਗਾਰੰਟੀ ਤੇ ਆਈਆਂ।
ਠੀਕ ਹੈ ਜੀ, ਠੀਕ ਹੈ ਜੀ। ਮਾਲਕਾਂ ਨੇ ਫੁੱਲ ਦਿੱਤੀ।
ਇਹਦਾ ਅਗਲੇ ਨੇ ਕਿਹਾ ਵੀ 23-24 ਕਿਲੋ ਦੁੱਧ ਚੋਇਆ, ਇਹਦਾ ਵੀ 22-23 ਕਿਹਾ ਬੰਦਿਆਂ ਨੇ, ਆਪਾਂ 20-20 ਮੰਨ ਕੇ ਲਈਆਂ ਦੋਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਭੈਣ ਭਰਾ ਆਪਦੀ ਸਮਝ ਨਾਲ ਲੈਣ। ਢਿੱਲਾਂ ਵਿਖਾ ਦੇ ਵਹਿੜ 'ਚ ਬਾਈ, ਲੈ ਲੈ ਥਣਾਂ ਦੀ ਭਾਰ ਪਿੱਛੇ ਦੀ, ਹਾਂ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ ਬਾਈ।
ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਚੈੱਕ ਕਰ ਲਓ ਜੀ। ਲਿਫਾਫੇ ਵਰਗਾ ਲੇਵਾ ਪਿਆ ਜੀ।
ਇਹਦੇ ਮਾੜੀ ਮਾੜੀ ਫੋਟਾਂ ਜ਼ਰੂਰ ਆ, ਪਰ ਚੱਲਦੀਆਂ ਨਹੀਂ ਬਾਈ।
ਠੀਕ ਹੈ ਜੀ। ਹਾਂ, ਉਹ ਦਿਖਾ ਦਿੰਨੇ ਆ, ਮਗਰ ਵੀ ਆ ਦੋ, ਇੱਕ ਇੱਧਰ ਆ, ਪਰ ਚੱਲਦੀ ਨੀ।
ਹਾਂ, ਮੁੜ ਕੇ ਭੈਣ ਭਰਾ ਇੱਥੇ ਆ ਕੇ ਕਹਿ ਦਿੰਦੇ ਦੱਸਿਆ ਨਹੀਂ,
ਉਹ ਤਾਂ ਜਿਹੜੀ ਆਹ ਚੀਜ਼ ਹੁੰਦੀ ਹੈ ਨਾ ਵੀਰੇ, ਇਹ ਫੋਟ ਨਹੀਂ ਹੁੰਦੀ, ਜਿਹੜੀ ਥਣ ਦੇ ਬਰਾਬਰ ਹੁੰਦੀ ਹੈ ਜਮਾ, ਉਹਨੂੰ ਫੋਟ ਕਹਿੰਦੇ। ਚੱਲ ਇਹਦਾ ਦਾਣੇ ਜੇ ਆ ਯਾਰ।
ਫੋਟ ਕਹਿ ਦਿੰਦੇ, ਆਪਣੇ ਦੱਸਣਾ ਫਰਜ਼ ਆ ਬਾਈ।
ਹਾਂ, ਇਹਦੇ 'ਚ ਤਾਂ ਦੁੱਧ ਕਿਸੇ ਹਾਲਤ 'ਚ ਨਹੀਂ ਆਉਂਦਾ ਹੁੰਦਾ।
ਹਾਂ ਹਾਂ,
ਜਿਹੜੀ ਮੰਨ ਲਓ ਥਣਾਂ ਦੇ ਸਾਈਜ਼ ਜਾਂ ਥਣ ਦੇ ਅੱਧ 'ਚ ਹੋਊਗੀ, ਉਹਦੇ 'ਚ ਖਤਰਾ ਹੁੰਦਾ ਹੁੰਦਾ, ਪਰ ਸਾਰੀਆਂ ਤੇ ਨਹੀਂ ਆਉਂਦਾ ਹੁੰਦਾ, ਉਹ 'ਚ ਖਤਰਾ ਹੁੰਦਾ ਥੋੜਾ ਜਿਹਾ।
ਇਹ ਤਾਂ ਹੈ ਬਾਈ।
ਬਾਕੀ ਕੁਆਲਿਟੀ ਚੈੱਕ ਕਰ ਲਓ ਜੀ। ਸਮਾਂ ਲੈ ਜੂ ਬਈ ਹਜੇ ਹਫ਼ਤਾ 10 ਦਿਨ
ਇਹਦੇ ਬਾਈ ਡੇਟ ਮੁਤਾਬਕ ਪੂਰੇ 10 ਦਿਨ ਪਏ ਆ।
ਡੇਟ ਮੁਤਾਬਕ। ਠੀਕ ਹੈ ਜੀ,
ਠੀਕ ਆ, ਆਪਾਂ ਇਹ ਦੋਵਾਂ ਵਹਿੜਾਂ ਵੇਚਣ ਦਾ ਆਪਾਂ ਨੂੰ ਬਾਹਲਾ ਅੱਜ ਹੈ ਨਹੀਂ ਸੀ।
ਕੋਈ ਨਹੀਂ, ਚਲੋ ਇਹ ਤਾਂ ਸਾਂਭ ਕੇ ਵੀ ਹੋ ਜਾਂਦਾ।
ਹਾਂ, ਉਹਨਾਂ ਦੋਵਾਂ ਦੀ ਵੀਡੀਓ ਬਣਾਉਣੀ ਕਰਕੇ ਮੈਂ ਕਿਹਾ ਵੀ ਨਾਲ ਪਾ ਦਿੰਦੇ ਆ, ਕੱਚਾ ਭਾਅ ਕਰਾਂਗੇ। ਠੀਕ ਆ, ਕੱਚੀਆਂ ਜੇ ਕਿਸੇ ਨੂੰ ਕੋਈ ਸਾਹਮਣੇ ਵਾਲਾ ਵੀਰ ਹੋਊਗਾ, 10 ਦਿਨਾਂ ਦੇ ਕੋਈ ਬਾਹਲਾ ਨਹੀਂ ਹੁੰਦਾ।
ਸਹੀ ਗੱਲ ਹੈ ਜੀ,
ਤੇ ਬੈੜ ਤਿਆਰ ਵੇਖੀ ਕਿਹੜੇ ਹਿਸਾਬ ਨਾਲ ਆਉਂਦੀ ਬਾਈ।
ਸਹੀ ਗੱਲ ਹੈ ਜੀ। ਤਿਆਰ ਹੋ ਜਾਂਦੀ, ਚੰਗੀ ਹੋ ਜਾਂਦੀ ਹੈ।
ਹਾਂ, ਵਜਨ ਵਾਲੀ ਆ, ਕੋਈ ਛੋਟੀ ਨਾ ਸਮਝ ਲੈ ਨੂੰ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ।
ਹਾਂ
ਬੱਚਾ ਕਰ ਲਓ ਮਾੜੀਆਂ ਮਾੜੀਆਂ ਵੈਸੀ ਆ ਟੈਂਕਣੇ ਜੇ ਉਹ, ਪਰ ਉਹ ਚ ਬਾਈ ਕਹਿੰਦਾ ਚੱਲਦੇ ਨਹੀਂ, ਗਾਰੰਟੀ ਹੋਊਗੀ। ਇੱਕ ਹੋਰ ਗੱਲ ਆ ਵੀਰੇ, ਵਜਨ ਵਾਲੀਆਂ ਵਹਿੜਾਂ ਜੇ, ਇੱਕ ਹਾਈਟ ਸਾਰਿਆਂ ਦੀ ਬਈ ਇੱਕੋ ਜਿਹੀ ਆ, ਸਾਹੀਵਾਲ ਦੀ ਪੂਰਾ ਨੋਰਮਲ ਆ, ਦੂਜਿਆਂ ਦੀ ਇੱਕੋ ਜਿਹੀ ਆ, ਕੋਈ ਐ ਨੀ ਗਾ ਬਈ ਕੋਈ ਉੱਚੀ ਆ ਕੋਈ ਛੋਟੀ ਆ।
ਹਾਂ, ਆ 4-5 ਦਿਨ ਦੀ ਕੱਚੀ ਆ।
ਤੇ ਉਹਦੀ ਡਿਮਾਂਡ ਵੀਰੇ ਤਿੰਨ ਨੰਬਰ ਦੀ।
ਜੇ ਤਾਂ ਵੀਰੇ ਕੱਲੀ ਲੈਣੀ ਆ ਉਹ ਕਿਸੇ ਨੇ, ਠੀਕ ਆ, ਕਿਉਂਕਿ ਆਪਣਾ ਜੋੜਾ ਇਕੱਠਾ ਲਿਆ, ਆਪਾਂ ਉਸ ਹਿਸਾਬ ਨਾਲ ਮੁੱਲ ਕਰਨ ਲੱਗੇ ਆ।
ਠੀਕ ਹੈ ਜੀ, ਠੀਕ ਹੈ ਜੀ।
ਕੱਲੀ ਲੈਣੀ ਆ ਤਾਂ 65 ਦੀ ਹੋਊਗੀ, ਕੱਲੀ ਆ ਵੀ 65 ਦੀ ਹੋਊਗੀ।
ਅੱਛਾ ਅੱਛਾ,
ਜੇ ਕੋਈ ਜੋੜਾ ਲੈ ਲੂਗਾ, ਠੀਕ ਆ, ਜੈਸ ਨੋ ਆ 62.5 62 ਹੀ ਲੈਣਾ।
ਠੀਕ ਹੈ ਜੀ। 62.5 62, ਠੀਕ ਹੈ ਜੀ।
ਹਾਂ, ਜੇ ਕਿਸੇ ਨੇ ਮਾਨ ਤਾਨ ਕਰਾਉਣਾ ਫਿਰ 65 65 ਚ ਕਰਾਂਗੇ
ਬਾਕੀ ਬਈ ਜਿੰਨਾਂ ਤੋਂ ਆਪਾਂ ਲੈ ਕੇ ਆਂਦੀ ਹੈ ਵੀਡੀਓ, ਉਹਨਾਂ ਨੇ ਵੀ ਵੇਖਣੀ ਆ।
ਬਾਈ। ਵੇਖਣ ਆਪਾਂ ਦਾ ਨੰਬਰ ਵੀ ਦੇ ਦਾਂਗੇ, ਐਡਰੈਸ ਵੀ ਦੇ ਦਾਂਗੇ।
ਹੂੰ ਹੂੰ ਗੱਲ ਹੀ ਕਰ ਲੈਣਾ।
ਜੇ 2000 2500 ਤੋਂ ਵੱਧ ਮਾਰਜਨ ਨਿਕਲਿਆ ਆ, ਠੀਕ ਆ, ਕੋਈ ਭੈਣ ਭਰਾ ਕਹਦੇ ਵੀ ਬਲੈਕ ਕਤਰੀ ਆ, ਗਾਈਆਂ ਜੋੜਾ ਫਰੀ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਬਾਈ ਨਫਾ ਤਾਂ ਲੈਣਾ ਹੀ ਹੁੰਦਾ ਗਾ, ਨਫਾ।
ਹਾਂ, ਘਰੋਂ ਆ ਕੇ ਖੋਲ ਕੇ ਲੈ ਜੇ ਕੋਈ। ਹਾਂ ਬਾਈ, ਨਫੇ ਮਾਰੇ ਮਿਲਦੇ ਆ ਲੋਕਾਂ ਕੋ ਦਾਸ ਨਹੀਂ ਲੈਣਾ ਆਪਾਂ।
ਠੀਕ ਹੈ ਜੀ,
ਹਾਂ, ਸਮਾਂ ਪਾ ਕੇ ਜਿਨ੍ਹਾਂ ਨੇ ਪੈਰ ਲਾਏ ਵੇ ਆ, ਜਿਨ੍ਹਾਂ ਨੇ ਕੜਛ ਖਾਣਾ ਖਾਧਾ, ਉਹ ਤੈਨੂੰ ਪਤਾ ਚੌਂਚਿਆਂ ਨਾਲ ਨਹੀਂ ਖਾਂਦੇ ਮੁੜ ਕੇ।
ਇਹ ਤਾਂ ਗੱਲ ਹੈ।
ਠੀਕ ਆ, ਆਪਣਾ ਨਵਾਂ ਕੰਮ ਆ, ਆਪਾਂ ਜਾਇਜ਼ ਪਸ਼ੂ ਆਉਂਦੇ ਆ, ਵੇਚਦੇ ਆ, ਜਾਇਜ਼ ਕਮਾਈ ਆ ਬਾਈ।
ਠੀਕ ਹੈ ਜੀ।
ਹਾਂ, ਦੂਜਾ ਸੂਆ ਹੀ ਇਹ ਕਿਹਾ ਬਈ ਅਗਲੇ ਨੇ।
ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਵਾਨੇ 'ਚ, ਜਿਹੜੇ ਹਿਸਾਬ ਨਾਲ ਢਿੱਲਾਂ ਜਿੱਦੇ ਤਿਆਰ ਹੋ ਗਈਆਂ ਤੁਰਿਆ ਨਹੀਂ ਜਾਣਾ ਵਹਿੜਾਂ ਦਾ ਫੁੱਲ।
ਲੈ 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 ਬਾਈ, ਐ ਨੂੰ ਵੀ ਵੇਖ ਵੈੜ ਲੈ ਲੈ ਲੈ।
ਲਓ ਐਂ ਝੋੜਾ ਹੋਣਾ ਹਵਾਨਾ। ਲਓ ਜੀ ਕਰੋ ਚੈੱਕ।
ਹਾਂ,
ਲੈ ਚੱਲੀ ਵੀਰੇ ਇਹਨੂੰ। ਕੁਆਲਿਟੀ ਇਹਦੀ ਵੀ ਚੰਗੀ ਆ, ਵਜਨ ਚੰਗਾ, ਬਾਕੀ ਫੇਸ ਕੁਆਲਿਟੀ ਸੋਹਣੀ। ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਇਹਦੀ ਫੋਟ ਸ਼ੱਕ ਕੋਈ ਨਹੀਂ ਗੀ ਜੀ।
ਜਿਹੜੀ ਤੇ ਸੀਗੀ ਬਈ ਆਪਾਂ ਦੱਸਤਾ।
ਕੱਲੀ ਕੱਲੀ 65,000 ਦੀ, ਜੋੜਾ 62.5 62,000 ਦਾ ਬਾਈ ਕਹਿੰਦਾ ਫਿਕਸ ਜੀ ਡਿਮਾਂਡ ਆ।
ਹਾਂਜੀ,
ਚੰਗੀਆਂ ਵੈੜਾਂ ਵੀਰੇ, ਗਰਮੀ ਵਾਲੀਆਂ ਤੋਹਫਾ।
ਕੋਈ ਬਾਲਾ ਵੀ ਨਾ ਕਵੇ ਮਾਨਤਾਨ ਬਾਈ, ਛੋੜ ਛੱਪਾ ਹੀ ਆ।
ਠੀਕ ਹੈ ਜੀ,
ਹਾਂ, ਇਹ ਵੀ ਕੱਚੀਆਂ ਕੱਚੀਆਂ ਦਾ ਹੀ ਆ ਵੈੜਾਂ ਦੋਨੇ ਹੀ 75 75 ਦੀਆਂ ਜਦੇ ਭਰ ਗਈਆਂ।
ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਆ ਜੀ।
ਹਾਂ।
ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ। ਥਣ ਚੈੱਕ ਕਰ ਲਓ ਟੌਪ ਦਾ। ਜਾਇਜ਼ ਡਿਮਾਂਡ ਆ, ਜੇ ਕੋਈ ਇਕੱਠੀਆਂ ਲੈ ਲੈਂਦਾ ਤਾਂ ਚਲੋ 5000 ਦਾ 2000 ਦਾ ਫਾਇਦਾ ਹੋ ਜਾਣਾ ਜੀ, ਤੇ ਜੇ ਕੱਲੀ ਕੱਲੀ ਲੈ ਜਾਓ ਤਾਂ ਉਹ ਜੀ ਡਿਮਾਂਡ ਕਰ ਦੂ ਬਾਈ ਕਹਿੰਦਾ। ਬਾਕੀ ਨਗ ਸਾਰੇ ਚੰਗੇ ਆ ਜੀ, ਜਿਹਨੂੰ ਕੋਈ ਵੀ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।